ਅੱਜ ਬੁਰੇ ਹਾਲਾਤ ਵਾਲੀਆਂ ਟਾਈਲ ਸਾਫ਼ ਕਰਨੀਆਂ ਤੇ ਲਿਸ਼ਕਾ ਕੇ ਸਾਫ਼ ਕਰਨੀਆਂ। ਸਤਿ ਸ਼੍ਰੀ ਅਕਾਲ ਜੀ, ਅੱਜ fresh fresh early morning video ਬਣਾ ਰਹੀ ਹਾਂ। ਸਵਾਗਤ ਹੈ ਤੁਹਾਡਾ ਮੇਰੇ ਪਿਆਰੇ ਜਿਹੇ Terrace ਤੇ। ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਰਲੀ ਮਾਰਨਿੰਗ ਤੁਹਾਨੂੰ ਇੱਥੇ ਮਿਲਣ ਦਾ ਰੀਜ਼ਨ, ਅੱਜ ਕਰਨੀਆਂ Terrace ਦੀਆਂ Tiles ਸਾਫ਼। ਸਾਡੀਆਂ Tiles ਕਿੰਨੀਆਂ ਗੰਦੀਆਂ ਤੁਹਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ, ਤੁਸੀਂ ਆਪ ਵੇਖ ਲਓ ਕਿੰਨੀਆਂ ਗੰਦੀਆਂ ਨੇ ਤੇ ਥੋੜੀ ਜਿਹੀ ਬਾਰਿਸ਼ ਦੇ ਨਾਲ ਹੀ ਤਿਲਕਣ ਹੋ ਜਾਂਦੀ ਹੈ। ਐਕਚੁਅਲੀ ਨਾ ਅਸੀਂ ਸਾਰੇ ਪੇਂਟ ਕਰਵਾਉਣਾ ਸੀ ਤੇ ਬਾਰਿਸ਼ ਕਰਕੇ ਕਰਵਾ ਨਹੀਂ ਪਾਏ ਤੇ ਛੱਤ ਬਹੁਤ ਗੰਦੀ ਹੋਈ। ਛੱਤ ਸਾਫ਼ ਕਰਵਾ ਕੇ ਪੇਂਟ ਕਰਵਾਉਣਾ ਸੀ ਪਰ ਬਾਰਿਸ਼ ਕਰਕੇ ਕਰਵਾਇਆ ਨਹੀਂ। ਫਿਰ ਅਸੀਂ ਸਲਾਹ ਬਣਾਈ ਕਿ ਚਲੋ ਆਪ ਹੀ ਸਾਫ਼ ਕਰ ਲੈਂਦੇ ਆ, ਕਿਹੜੀ ਵੱਡੀ ਗੱਲ ਆ। ਮੰਮੀ ਨੇ ਸਲਾਹ ਦਿੱਤੀ ਐਵੇਂ ਨਾ ਖਪਣਾ, ਪਹਿਲਾਂ ਚੁੱਪਚਾਪ ਬਲੀਚਿੰਗ ਪਾਊਡਰ ਮੰਗਵਾਓ, ਉਸ ਦੇ ਨਾਲ ਜ਼ਿਆਦਾ ਮਿਹਨਤ ਨਹੀਂ ਲੱਗਦੀ। ਉਹ ਕਹਿੰਦੇ ਆ ਨਾ ਦਾਦੀ ਮਾਂ ਦੇ ਨੁਸਖੇ, ਬਸ ਉਹੀ ਅੱਜ ਅਸੀਂ ਟਰਾਈ ਕਰਨ ਲੱਗੇ ਆ ਤੇ ਤੁਹਾਨੂੰ ਵੀ ਦਿਖਾਉਣ ਲੱਗੇ ਆ। ਰਿਜ਼ਲਟ ਤੇ ਅਸੀਂ ਵੀ ਤੁਹਾਡੇ ਨਾਲ ਹੀ ਵੇਖਣਾ ਆ, ਕਿਉਂਕਿ ਪਹਿਲਾਂ ਸਾਡੀ ਛੱਤ ਇੰਨੀ ਗੰਦੀ ਹੋਈ ਨਹੀਂ। ਚਲੋ ਆਪਾਂ ਨੂੰ ਕੰਮ ਕਰਨ ਦੇ ਲਈ ਪਾਣੀ ਦੀ ਲੋੜ ਪੈਣੀ ਆ, ਉਹਦੇ ਲਈ ਅਸੀਂ ਭਰ ਲਿਆ ਟੱਬ। ਸਾਡੇ ਨਾ Terrace Tiles ਇੰਨੀਆਂ ਗੰਦੀਆਂ ਕਿ ਸਾਫ਼ ਕਰਨ ਲਈ ਬਹੁਤ ਮਿਹਨਤ ਦੀ ਲੋੜ ਏ। ਪਹਿਲਾਂ ਸਾਰੀ ਛੱਤ ਤੇ ਪਾਣੀ ਪਾ ਕੇ ਗਿੱਲਾ ਕੀਤਾ, ਫਿਰ ਜੋ ਬਲੀਚਿੰਗ ਪਾਊਡਰ ਮੰਗਵਾਇਆ ਸੀ ਉਹ ਸਾਰੇ Terrace ਤੇ ਖਿਲਾਰ ਦਿੱਤਾ। ਫਿਰ ਕਰਾਂਗੇ ਥੋੜੇ ਟਾਈਮ ਦੀ ਵੇਟ। ਮੈਨੂੰ ਤਾਂ ਲੱਗਦਾ ਪੇਂਟ ਵੀ ਖੁਦ ਹੀ ਕਰਨਾ ਪੈਣਾ। ਚਲੋ ਅਸੀਂ ਆਪਣਾ ਕੰਮ ਆਪ ਕਰਨ ਵਾਲਾ ਨਾਰਾ ਲਾ ਲੈਂਦੇ ਆ। ਸੱਚੀ ਦੱਸਾਂ, ਮੇਰੀ ਸਟਰੈਂਥ ਨਾ ਮੇਰੀ ਸਿਸਟਰ, ਜਦੋਂ ਭੈਣ ਹਿੰਮਤ ਦਿੰਦੀ ਆ ਨਾ, ਮੇਰੇ 'ਚ ਹਿੰਮਤ ਆ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਟਿਪਸ ਵੀ ਦਵਾਂਗੀ, ਕਿਉਂਕਿ ਜੋ ਗਲਤੀਆਂ ਮੈਂ ਕੀਤੀਆਂ ਤੁਸੀਂ ਨਾ ਕਰਨਾ। ਇੱਕ, ਤੁਸੀਂ ਆਪਣੇ ਕੱਪੜੇ ਉਹ ਪਾਣਾ ਜੋ ਵੇਸਟ ਨੇ ਜਾਂ ਬਿਲਕੁਲ ਤੁਸੀਂ ਦੁਬਾਰਾ ਯੂਜ਼ ਨਹੀਂ ਕਰਨੇ, ਜਾਂ ਫਿਰ ਘਰ ਵਾਲੇ ਹੀ ਪਾਣਾ ਕਿ ਖਰਾਬ ਹੋ ਜਾਣ ਤਾਂ ਦੁੱਖ ਨਾ ਹੋਏ। ਗਲਤੀ ਦੇ ਨਾਲ ਥੋੜੀ ਜਿਹੀ ਬਲੀਚ ਵੀ ਤੁਹਾਡੇ ਕੱਪੜਿਆਂ ਤੇ ਲੱਗ ਗਈ ਨਾ, ਕਲਰ ਨਿਕਲ ਜਾਣਾ ਹੈ। ਦੂਸਰਾ, ਗਲਵਸ ਤੋਂ ਬਿਨਾਂ ਕੰਮ ਨਾ ਕਰਨਾ। ਤੀਸਰਾ, ਬੱਚਿਆਂ ਨੂੰ ਇਸ ਤੋਂ ਦੂਰ ਰੱਖਣਾ, ਕਿਉਂਕਿ ਬਹੁਤ ਸਟਰੋਂਗ ਹੁੰਦੀ ਹੈ, ਬੱਚੇ ਇਹਦੇ ਤੋਂ ਦੂਰ ਹੀ ਰਹਿਣੇ ਚਾਹੀਦੇ ਆ। ਮੈਂ ਇੱਕ ਗਲਤੀ ਹੋਰ ਕੀਤੀ, ਮੈਂ ਪਹਿਲਾਂ ਬਲੀਚਿੰਗ ਪਾਊਡਰ ਪਾਇਆ, ਉਸੇ ਟਾਈਮ ਪਾਣੀ ਪਾ ਕੇ ਬ੍ਰਸ਼ ਮਾਰਨਾ ਸਟਾਰਟ ਕਰਤਾ। ਬਲਕਿ ਮੇਰਾ ਬ੍ਰਸ਼ ਵੀ ਹੈਗਾ ਪਲਾਸਟਿਕ ਦਾ, ਪਰ ਫਿਰ ਵੀ ਉਸੇ ਟਾਈਮ ਨਹੀਂ ਮਾਰਨਾ, ਪੰਦਰਾਂ ਕੁ ਮਿੰਟ ਇਸ ਨੂੰ ਘੱਟੋ ਘੱਟ ਰੱਖੋ। ਮੈਂ ਬਸ ਪੰਜ ਮਿੰਟ ਦੀ ਵੇਟ ਕੀਤੀ, ਮਤਲਬ ਮੈਨੂੰ ਲੱਗਦਾ ਪੰਦਰਾਂ ਮਿੰਟ ਤੋਂ ਅੱਧੇ ਘੰਟੇ ਤੱਕ ਰੱਖਣਾ ਚਾਹੀਦਾ ਆ, ਹੋਰ ਮੈਲ ਉਗਲ ਜਾਣੀ। ਪੰਜ ਮਿੰਟ ਵੇਟ ਕਰਨ ਦੇ ਨਾਲ ਇੰਨਾ ਜ਼ਿਆਦਾ ਸਾਫ਼ ਹੋ ਗਿਆ, ਪੰਦਰਾਂ ਮਿੰਟ ਰੱਖ ਲੈਣੀ, ਹੋਰ ਕਿੰਨਾ ਸਾਫ਼ ਹੋ ਜਾਣਾ ਸੀ। ਚਲੋ ਕੋਈ ਗੱਲ ਨਹੀਂ, ਮੈਂ ਜੋ ਕੀਤਾ ਸੋ ਕੀਤਾ। ਤੁਸੀਂ ਅਗਰ ਇਹ ਪ੍ਰੋਡਕਟ ਯੂਜ਼ ਕਰੋਗੇ ਨਾ, ਕਮ ਸੇ ਕਮ ਅੱਧਾ ਘੰਟਾ ਦਾ ਵੇਟ ਕਰਿਓ, ਫਿਰ ਸਾਫ਼ ਕਰਿਓ, ਦੇਖਣਾ ਕਿੰਨਾ ਸਾਫ਼ ਹੁੰਦਾ। ਬ੍ਰਸ਼ ਮਾਰਕੀਟ ਤੋਂ ਨਾ ਲੋਹੇ ਦੀ ਤਾਰ ਵਾਲੇ ਵੀ ਮਿਲ ਜਾਂਦੇ ਆ, ਪਰ ਮੇਰੇ ਕੋਲ ਘਰ ਪਲਾਸਟਿਕ ਦਾ ਹੀ ਸੀ, ਮੈਂ ਪਲਾਸਟਿਕ ਦਾ ਯੂਜ਼ ਕਰ ਲਿਆ, ਪਰ ਪਲਾਸਟਿਕ ਨਾਲ ਵੀ ਕਾਫੀ ਸਾਫ਼ ਹੋ ਗਿਆ ਸੀ। ਦੇਖਣਾ ਲਾਸਟ ਤੇ ਜਿੱਥੇ ਜਿੱਥੇ ਬਲੀਚਿੰਗ ਪਾਊਡਰ ਪਾਇਆ ਸੀ ਨਾ, ਕਿੰਨਾ ਸਾਫ਼ ਹੋਇਆ। ਐਕਚੁਅਲੀ ਸਾਡੇ ਨਾ ਕਾਰਨਰ ਦੇ ਵਿੱਚ ਬੜੀ ਕਾਈ ਸੀ ਤੇ ਉਸ ਲਈ ਥੋੜੀ ਮਿਹਨਤ ਕੀਤੀ, ਪਰ ਓਨੀ ਨਹੀਂ ਜਿੰਨੀ ਉਤਾਰਨ ਲਈ ਲੱਗਦੀ ਆ। ਮੰਮੀ ਕਹਿੰਦੇ ਹਾਫ ਐਨ ਆਰ ਛੱਡ ਦਿੰਦੇ ਨਾ ਬਲੀਚ ਨੂੰ, ਕੋਈ ਮਿਹਨਤ ਨਹੀਂ ਕਰਨੀ ਪੈਣੀ। ਕਾਈ ਤਾਂ ਤਾਂ ਲੱਗੀ ਕਿ ਇਸ ਵਾਰ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਕਾਰਨਰ ਤੇ ਪਲਾਂਟਸ ਵੀ ਬੜੇ ਹੋ ਗਏ ਸੀਗੇ, ਪਰ ਈਵਨ ਉਹ ਵੀ ਆਰਾਮ ਨਾਲ ਨਿਕਲ ਗਏ। ਜਿੱਥੇ ਮੈਨੂੰ ਲੱਗ ਰਿਹਾ ਸੀ ਨਾ ਜ਼ਿਆਦਾ ਹੀ ਕਾਲਾ ਹੈ, ਜਿੱਥੇ ਹਜੇ ਨਹੀਂ Clean ਪ੍ਰੋਪਰ ਹੋਇਆ, ਉੱਥੇ ਮੈਂ ਹੋਰ ਬਲੀਚਿੰਗ ਪਾਊਡਰ ਪਾਇਆ। ਪਤਾ ਨਹੀਂ ਹਰ ਵੀਕ ਉੱਪਰ ਪ੍ਰੋਪਰ ਸਾਫ਼ ਹੁੰਦਾ ਆ, ਪਰ ਇਸ ਵਾਰ ਕਿਉਂ ਇੰਨੀਆਂ Tiles ਗੰਦੀਆਂ ਹੋ ਗਈਆਂ। ਇੱਦਾਂ ਲੱਗ ਰਿਹਾ ਜਿਵੇਂ ਜਦੋਂ ਦੀਆਂ ਲਗਵਾਈਆਂ ਕਦੀ ਸਾਫ਼ ਹੀ ਨਾ ਕੀਤੀਆਂ ਹੋਣ। ਪਰ ਮੈਂ ਨਾ ਬਲੀਚਿੰਗ ਪਾਊਡਰ ਬਹੁਤ ਘੱਟ ਮੰਗਵਾਇਆ ਸੀ, ਦੋ ਕਿਲੋ ਬਲੀਚਿੰਗ ਪਾਊਡਰ ਹੀ ਮੰਗਵਾਇਆ ਸੀ। ਮੈਨੂੰ ਲੱਗਦਾ ਜਿੰਨੀ ਸਾਡੀ ਛੱਤ ਤੇ ਤੇ ਇੰਨੀ ਗੰਦੀ ਸੀ, ਕਮ ਸੇ ਕਮ ਸੱਤ ਅੱਠ ਕਿਲੋ ਤਾਂ ਚਾਹੀਦਾ ਸੀ। ਦੋ ਕਿਲੋ ਨਾਲ ਮਸਾਂ ਹਾਫ ਛੱਤ ਹੀ ਕੰਪਲੀਟ ਹੋਈ। ਤੁਸੀਂ ਦੇਖੋ ਕਿੰਨੀ ਮਿੱਟੀ ਨਿਕਲ ਰਹੀ ਆ, ਵਾਈਟ ਬਲੀਚ ਵੀ ਬਲੈਕ ਹੋ ਗਈ। ਇੰਨੀ ਗੰਦੀ ਹੋਈ ਆ ਨਾ ਛੱਤ, ਪਰ ਜਿੰਨਾ ਮੈਂ ਸੋਚਿਆ ਸੀ ਨਾ ਉਸ ਤੋਂ ਜ਼ਿਆਦਾ ਹੀ ਸਾਫ਼ ਹੋ ਗਿਆ। ਪਾਣੀ ਤਾਂ ਬਿਲਕੁਲ ਹੀ ਗਾਰ ਵਾਂਗ ਬਣ ਗਿਆ। ਤੇ ਮੈਂ ਹੋਰ ਵੇਟ ਕਰਦੀ ਨਾ ਤਾਂ ਬਲੀਚਿੰਗ ਪਾਊਡਰ ਪਾ ਕੇ ਤਾਂ ਫਿਰ ਹੋਰ ਸਾਫ਼ ਨਿਕਲ ਆਉਣਾ ਸੀ। ਫਿਰ ਮੈਂ ਆਪਣੀ ਸਿਸਟਰ ਨੂੰ ਕਿਹਾ, ਆ ਜਾਓ ਤੁਸੀਂ ਵੀ ਸੇਵਾ 'ਚ ਹਿੱਸਾ ਪਾ ਲਓ ਕੁਝ, ਧੁੱਪ ਨਿਕਲ ਆਈ ਹੈ। ਫਿਰ ਉਸਨੇ ਝਾੜੂ ਫੜ ਲਿਆ ਤੇ ਅਸੀਂ ਸਾਰੀ ਛੱਤ ਧੋ ਦਿੱਤੀ। ਇਹ ਦੇਖੋ ਫਰਕ, ਜਿੱਥੇ ਬਲੀਚਿੰਗ ਪਾਊਡਰ ਆ ਤੇ ਜਿੱਥੇ ਬਲੀਚਿੰਗ ਪਾਊਡਰ ਪਾਇਆ ਤੇ ਜਿੱਥੇ ਨਹੀਂ ਪਾਇਆ। ਜਿੱਥੇ ਪਾਇਆ ਉੱਥੇ Tiles ਦਾ ਕਲਰ ਨਜ਼ਰ ਆਣਾ ਸ਼ੁਰੂ ਹੋ ਗਿਆ ਤੇ ਜਿੱਥੇ ਬਿਲਕੁਲ ਵੀ ਬਲੀਚਿੰਗ ਪਾਊਡਰ ਨਹੀਂ ਪਾਇਆ ਉੱਥੇ ਹਜੇ Tiles ਬਿਲਕੁਲ ਬਲੈਕ ਨੇ। ਮੈਨੂੰ ਲੱਗਦਾ ਇੱਕ ਵਾਰ ਹੋਰ ਪਾਊਡਰ ਲਿਆ ਕੇ ਸਾਫ਼ ਕਰ ਲਿਆ ਤਾਂ ਫਿਰ ਪ੍ਰੋਪਰ ਸਾਫ਼ ਹੋ ਜਾਏਗਾ। ਜਿੱਥੇ ਥੋੜਾ ਬਹੁਤਾ ਰਹਿ ਵੀ ਗਿਆ ਹੈ ਨਾ, ਉਹ ਵੀ ਟਾਈਲ ਸਾਫ਼ ਹੋ ਜਾਣਗੀਆਂ। ਫਿਰ ਅਸੀਂ ਇਹਨਾਂ ਤੇ ਰੈੱਡ ਕਲਰ ਕਰਾ ਲਵਾਂਗੇ। ਹਜੇ ਹਾਫ ਛੱਤ ਹੋਈ ਆ, ਹੁਣ ਜਦੋਂ ਦੁਬਾਰਾ ਬਲੀਚਿੰਗ ਪਾਊਡਰ ਮੰਗਵਾਵਾਂਗੀ ਫਿਰ ਕਰਾਂਗੀ, ਫਿਰ ਸਾਰੀ ਛੱਤ ਸਾਫ਼ ਹੋ ਜਾਏਗੀ। ਹਾਂ, ਸੱਚ ਦੱਸ ਦਵਾਂ ਤੁਹਾਨੂੰ, ਬਲੀਚ ਪਾਊਡਰ ਮਿਲੇਗਾ ਕਿੱਥੋਂ? ਜਿੱਥੋਂ ਚੁੰਨੀਆਂ ਰੰਗ ਕਰਨ ਲਈ ਰੰਗ ਮਿਲਦੇ ਆ, ਉੱਥੋਂ ਤੁਹਾਨੂੰ ਬਲੀਚ ਪਾਊਡਰ ਵੀ ਮਿਲ ਜਾਏਗਾ। ਤੁਸੀਂ ਆਪ ਹੀ ਵੇਖ ਲਓ, ਜਿੱਧਰ ਬਲੀਚ ਲਗਾਈ ਹੈ ਨਾ ਪ੍ਰੋਪਰ ਸਾਫ਼ ਹੋ ਗਈ ਆ, ਬਹੁਤ ਘੱਟ ਗੰਦਗੀ ਰਹਿ ਗਈ ਆ, ਬਹੁਤ ਸਫਾਈ ਹੋ ਗਈ। ਚਲੋ ਇੱਕ ਵਾਰ ਹੋਰ ਕਰਾਂਗੇ ਨਾ, ਹੋਰ ਸਾਫ਼ ਹੋ ਜਾਊਗੀ। ਮੈਨੂੰ ਲੱਗਦਾ ਜੇ ਮੰਮੀ ਦੇ ਅਕੋਰਡਿੰਗ ਚੱਲਿਆ ਜਾਂਦਾ ਨਾ, ਬਲੀਚ ਯੂਜ਼ ਕਰਕੇ ਹਾਫ ਐਨ ਆਰ ਛੱਡਿਆ ਜਾਂਦਾ ਤਾਂ ਪ੍ਰੋਪਰ ਆਰਾਮ ਨਾਲ ਸਾਫ਼ ਹੋ ਜਾਣਾ ਸੀ। ਪਰ ਨੈਕਸਟ ਆਂਟੀ ਕੋਲੋਂ ਕਰਾਵਾਂਗੀ ਤੇ ਤੁਸੀਂ ਆਪ ਹੀ ਵੇਖ ਲਓ ਹੁਣ ਫਰਕ।